Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਲੁਧਿਆਣੇ ਵਿੱਚ ਐਮਸੀ ਦੀਆਂ ਚੋਣਾਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਚੌਵੀ ਦੇ ਵਿੱਚ, ਜਿੱਥੋਂ ਕਾਂਗਰਸੀ ਉਮੀਦਵਾਰ ਉਮੀਦਵਾਰ ਗੁਰਮੀਤ ਸਿੰਘ ਜੀ ਮੁੰਡੀਆਂ ਉਹ ਆਪਣੇ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਇਹ ਸ਼੍ਰੀ ਚੰਦ ਕਲੋਨੀ ਦੇ ਵਿੱਚ ਪਹੁੰਚੇ ਹੋਏ ਨੇ। ਕੀ ਕਹਿਣਾ ਚਾਹੁੰਦੇ ਹੋ ਗੁਰਮੀਤ ਸਿੰਘ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਾਂਗਰਸ ਪਾਰਟੀ ਨੇ, ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਤੇ ਸਾਡੇ ਸ- ਸਾਹਿਬ ਬਿਕਰਮ ਸਿੰਘ ਬਾਜਵਾ ਇੰਚਾਰਜ ਹਲਕਾ ਸਾਹਨੇਵਾਲ ਜੀ ਨੇ ਤੇ ਮੇਰੇ ਸਮੁੱਚੇ ਸਾਥੀਆਂ ਨੇ, ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ, ਕਲੋਨੀਆਂ ਨਿਵਾਸੀਆਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਵਾਰਡ ਨੰਬਰ ਚੌਵੀ ਤੋਂ ਕਾਂਗਰਸ ਦੀ ਟਿਕਟ ਲੈ ਕੇ ਦਿੱਤੀ ਆ। ਸੋ ਮੈਂ ਉਸ ਦੇ ਸੰਬੰਧ ਵਿੱਚ ਅੱਜ ਡੋਰ ਟੂ ਡੋਰ ਕਰ ਰਿਹਾ ਤੇ ਮੀਟਿੰਗਾਂ ਕਰ ਰਿਹਾ। ਬੜਾ ਭਰਵਾਂ ਹੁੰਗਾਰਾ ਮੈਂ ਇਹਨਾਂ ਸਾਥੀਆਂ ਦਾ, ਜਿਨ੍ਹਾਂ ਨੇ ਰਾਤ ਦਿਨ ਇੱਕ ਕੀਤੀ ਪਈ ਆ। ਮੈਨੂੰ ਲੱਗਦਾ ਵੀ ਲੁਧਿਆਣੇ ਤੋਂ ਸਭ ਤੋਂ ਵੱਧ ਲੀਡ ਤੇ ਇਹ ਸੀਟ ਜਿੱਤਾਂਗੇ, ਕਿਉਂਕਿ ਜਿੰਨਾ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ, ਜਿੱਧਰ ਜਾਂਦੇ ਹਾਂ ਲੋਕੀ ਹੱਥਾਂ ਤੇ ਚੱਕੀ ਫਿਰਦੇ ਆ, ਭੱਜੇ ਫਿਰਦੇ ਆ। ਅਸੀਂ ਆਪਸ ਵਿੱਚ ਹੀ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਇਸ ਏਰੀਏ ਦੇ ਵਿੱਚ, ਕਿ ਜਿਵੇਂ ਵਿਆਹ ਹੁੰਦਾ ਨਾ ਕਿਸੇ ਦੇ, ਭੰਗੜੇ ਪੈਂਦੇ ਨੇ ਵੀ ਜਿੱਤ ਗਏ ਓਏ ਜਿੱਤ ਗਏ, ਉਸ ਤਰ੍ਹਾਂ ਹੋਇਆ ਪਿਆ। ਪ੍ਰਮਾਤਮਾ ਕਿਰਪਾ ਕਰੂ, ਸਾਨੂੰ ਜਿੱਤ ਦਿਵਾਊਗਾ। ਇਹ ਜਿੱਤ ਵਾਹਿਗੁਰੂ ਦੀ ਹੋਊਗੀ, ਸਾਡੀ ਨਹੀਂ ਹੋਊਗੀ। ਇਹ ਜੇ ਹਾਰ ਵੀ ਹੋਊਗੀ ਤਾਂ ਉਹ ਵੀ ਵਾਹਿਗੁਰੂ ਦੀ ਹੋਣੀ ਆ, ਕਿਉਂਕਿ ਅਸੀਂ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਔਰ ਉਸ ਦੇ ਓਟ ਆਸਰੇ ਨਾਲ ਸਾਨੂੰ ਜ਼ਰੂਰ ਜਿੱਤ ਮਿਲੂਗੀ।
ਬੋਲੇ ਸੋ ਨਿਹਾਲ।
ਮੁੰਡੀਆ ਸਾਹਿਬ, ਜੇ ਫਤਵਾ ਤੁਹਾਡੇ ਹੱਕ ਦੇ ਵਿੱਚ ਹੁੰਦਾ ਤਾਂ ਵਾਰਡ ਨੰਬਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਸਮੱਸਿਆ ਨੇ ਉਹ ਉਹਨਾਂ ਦਾ ਹੱਲ ਕਿਵੇਂ ਕਰੋਗੇ ਤੇ ਕਿਹੜੀਆਂ-ਕਿਹੜੀਆਂ ਸਮੱਸਿਆ ਨੇ ਜੀ?
ਭਾਜੀ, ਬਹੁਤ ਸਮੱਸਿਆਵਾਂ ਨੇ ਇਸ ਏਰੀਏ ਵਿੱਚ। ਸਭ ਤੋਂ ਵੱਡੀ ਸਮੱਸਿਆ ਪੀਣ ਯੋਗ ਪਾਣੀ, ਜਿਹੜਾ ਸੀਵਰੇਜ ਨਾਲ ਮਿਕਸ ਆਉਂਦਾ, ਹਰ ਕਲੋਨੀ ਦੇ ਵਿੱਚ ਆਉਂਦਾ, ਤੇ ਸੜਕਾਂ ਉੱਚੀਆਂ ਕਰਕੇ ਬਣੀਆਂ ਹੋਈਆਂ ਨੇ। ਸੜਕਾਂ ਉੱਚੀਆਂ ਹੋਣ ਕਰਕੇ ਲੋਕਾਂ ਦੇ ਘਰ ਨੀਵੇਂ ਹੋ ਗਏ, ਪਾਣੀ ਵੜਦੇ ਨੇ, ਸੀਵਰੇਜ ਲੀਕ ਹੋ ਕੇ ਲੋਕਾਂ ਦੇ ਘਰਾਂ 'ਚ ਵੜਦੇ ਨੇ। ਇਹ ਮੈਂ ਅੱਖੀਂ ਦੇਖਦਾ ਤੇ ਇਹਨਾਂ ਗਲੀਆਂ ਦੇ ਵਿੱਚ ਮੈਂ ਕੂਚਿਆਂ ਦੇ ਵਿੱਚ ਰਹਿ ਕੇ ਹੀ ਵੱਡਾ ਹੋਇਆ ਤੇ ਮੈਨੂੰ ਕੱਲੀ ਕੱਲੀ ਗਲੀ ਦਾ ਤੇ ਕੱਲੇ ਕੱਲੇ ਇਨਸਾਨ ਦਾ, ਇਸ ਏਰੀਏ ਦੇ ਲੋਕਾਂ ਦਾ ਪਤਾ ਵੀ ਉਹਨਾਂ ਦੇ ਕੀ ਸਮੱਸਿਆਵਾਂ, ਤੇ ਮੈਂ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਫੌਰਨ ਵੀ ਹੱਲ ਕਰਾਉਣਾ। ਜਿਹੜੀਆਂ ਮੇਰੇ ਕੌਂਸਲਰ ਬਣਨ ਤੋਂ ਬਾਅਦ ਹੋਣਗੀਆਂ, ਉਹ ਮੈਂ ਕੌਂਸਲਰ ਬਣ ਕੇ ਉਹਨਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ 'ਤੇ ਇਸ ਏਰੀਏ ਦੇ ਵਿੱਚ ਕੋਈ ਵੀ ਸਮੱਸਿਆ ਹੋਵੇ, ਡਿਵੈਲਪਮੈਂਟ ਦੀ ਹੋਵੇ, ਸੀਵਰੇਜ ਦੀ ਹੋਵੇ, ਵਾਟਰ ਸਪਲਾਈ ਦੀ ਹੋਵੇ, ਸਟਰੀਟ ਲਾਈਟਾਂ ਦੀ ਹੋਵੇ, ਜੋ ਮੁੱਢਲੀਆਂ ਸਹਾਇਤਾ ਨੇ, ਜਿਵੇਂ ਆਪਾਂ ਨੂੰ ਪੈਨਸ਼ਨ, ਬੁਢਾਪਾ ਪੈਨਸ਼ਨ, ਦੋ ਆਧਾਰ ਕਾਰਡ, ਵੋਟਰ ਕਾਰਡ, ਲੋਕਾਂ ਦੇ ਸਮੱਸਿਆਵਾਂ ਆਮ ਨੇ ਜਿਹੜੀ ਆ ਮੈਂ ਆਮ ਹੱਲ ਕਰਦਾ ਰਿਹਾ ਤੇ ਹੱਲ ਕਰਾਂਗਾ, ਕਿਉਂਕਿ ਹੁਣ ਤਾਂ ਬਾਬੇ ਨੇ ਉਮੀਦ ਆ ਵੀ ਸਾਨੂੰ ਵੱਡੀ ਤਾਕਤ ਮਿਲਣ ਵਾਲੀ ਆ। ਜੇ ਉਹ ਤੀਹ ਸਾਲ ਮੈਂ ਲੋਕਾਂ ਦੇ ਵਿੱਚ ਲਾਏ ਨੇ ਤੇ ਕਦੇ ਵੀ ਮੈਂ ਆਪਣੇ ਘਰ ਤੋਂ ਚਾਹੇ ਕੌਂਸਲਰ ਦੀ ਮੋਹਰ ਲਵਾਉਣੀ ਹੋਵੇ ਤਾਂ ਵੀ ਦੂਜੇ ਕੌਂਸਲਰ ਦੀ ਮਿੰਨਤ ਤਰਲਾ ਕਰਕੇ ਜ਼ਰੂਰ ਲਵਾਈਆਂ ਨੇ। ਚਾਹੇ ਨੰਬਰਦਾਰ ਸਾਹਿਬ ਦੀ ਮੋਹਰ ਲਵਾਉਣੀ ਹੋਵੇ, ਮੁੜਨ ਨਹੀਂ ਦਿੱਤਾ। ਜਿੱਥੇ ਮੇਰੇ ਦਸਤਖਤਾਂ ਦੀ ਲੋੜ ਹੁੰਦੀ ਸੀ, ਮੈਂ ਉਹਦੇ ਦਸਤਖਤ ਕਰਕੇ ਅੱਗੇ ਤੋਰਦਾ ਸੀ। ਸੋ ਉਹ ਲੋਕਾਂ ਦੀਆਂ ਜਿਹੜੀਆਂ ਵੱਡੀਆਂ ਮੁਸ਼ਕਲਾਂ ਨੇ, ਉਹਨਾਂ ਮੁਸ਼ਕਲਾਂ ਨੂੰ ਹੀ ਮੁੱਖ ਰੱਖ ਕੇ ਮੈਂ ਚੋਣ ਲੜ ਰਿਹਾ। ਮੈਨੂੰ ਆਪਣੀ ਕੋਈ ਲੋੜ ਨਹੀਂ ਸੀ, ਮੇਰੀ ਆਪਦਾ ਬਾਬੇ ਨੇ ਬਹੁਤ ਵਧੀਆ ਤੋਰੀ ਫੁਲਕਾ ਚੱਲਦਾ ਤੇ ਰੁੱਖਾ ਮਿੱਸਾ ਛਕ ਕੇ ਅਸੀਂ ਆਪਦਾ ਸੌਣ ਦੀ ਗੱਲ ਕਰਦੇ ਹਾਂ। ਸੋ ਮੈਂ ਉਹਨਾਂ ਵੀਰਾਂ ਤੇ ਭੈਣਾਂ ਵਾਸਤੇ ਜਿਹੜੇ ਮੇਰੇ ਦਰ ਤੇ ਆਉਂਦੇ ਸੀ, ਗੁਰੂ ਨਾਨਕ ਸਾਹਿਬ ਦਾ ਦਰ ਸੀ, ਉਸ ਤੋਂ ਮੈਨੂੰ ਹੁੰਦਾ ਸੀ ਵੀ ਇਹਨਾਂ ਨੂੰ ਮੋਹਰ ਦੀ ਲੋੜ ਪੈਂਦੀ ਆ, ਮੈਨੂੰ ਕਿਸੇ ਕੋਲ ਜਾਣਾ ਪੈਂਦਾ, ਤਾਂ ਉਸ ਮੋਹਰ ਦੀ ਲੜਾਈ ਆ ਸਾਡੀ, ਹੋਰ ਕੋਈ ਲੜਾਈ ਨਹੀਂ। ਜਿਹੜੇ ਸਾਡੇ ਏਰੀਏ ਦੇ ਸਾਰੇ ਮੁੱਖ ਪਤਵੰਤੇ ਸੱਜਣ ਨੇ, ਸਾਰੇ ਮੇਰੀ ਸਪੋਰਟ ਕਰਦੇ ਨੇ, ਕੋਈ ਅੱਗਿਓਂ ਕੋਈ ਪਿੱਛੇ ਰਹਿ ਕੇ, ਸਾਰਿਆਂ ਦੀ ਸਪੋਰਟ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਅਪੀਲ ਵੀ ਕਰਦਾ, ਸਮੇਂ ਤੇ ਸਮੇਂ ਨਾਲ ਪਹੁੰਚ ਕੇ ਆਪਦੀ ਵੋਟ ਨੂੰ ਕੰਪਲੀਟ ਕਰਿਓ, ਸਾਰੇ ਪਰਿਵਾਰ ਦੀ ਤੇ ਆਪਣੇ ਇਲਾਕੇ ਦੇ ਜੋ ਆਂਢੀ ਗੁਆਂਢੀ ਨੇ ਉਹਨਾਂ ਦੀ ਵੋਟ ਪਾਉਣ ਦੀ ਗੱਲ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਧੰਨਵਾਦ ਜੋ ਮੇਰੇ ਨਾਲ ਰਾਤ ਨੂੰ ਵੀ ਡੋਰ ਟੂ ਡੋਰ ਕਰਦੇ ਨੇ।
ਇਹ ਸਨ ਸਾਡੇ ਨਾਲ ਗੁਰਮੀਤ ਸਿੰਘ ਮੁੰਡੀਆ ਜੀ। ਹੁਣ ਅਮਰਜੀਤ ਸਿੰਘ ਧਾਲੀਵਾਲ ਜੀ ਇਹ ਆਪਣੇ ਦੱਸਣਗੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਆਪਣੇ ਛੋਟੇ ਭਰਾ ਗੁਰਮੀਤ ਸਿੰਘ, ਜੋ ਕਿ ਕਾਂਗਰਸ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਲੜ ਰਹੇ ਨੇ ਇਲੈਕਸ਼ਨ ਲੜ ਰਹੇ ਨੇ। ਮੈਂ, ਮੇਰਾ ਪਿੰਡ, ਮੇਰੇ ਨਗਰ ਵਾਸੀ ਤੇ ਬਾਕੀ ਕਲੋਨੀਆਂ ਨਿਵਾਸੀ ਸਾਰੇ ਰਲ ਕੇ ਪੂਰੇ ਜ਼ੋਰ ਸ਼ੋਰ ਨਾਲ ਜਿਤਾਉਣ ਦਾ ਯਤਨ ਕਰ ਰਹੇ ਹਾਂ। ਅਸੀਂ ਕੋਈ ਕਸਰ ਨਹੀਂ ਛੱਡਾਂਗੇ, ਪੂਰਾ ਜਿੰਨਾ ਜ਼ੋਰ ਲਾ ਸਕਦੇ ਹਾਂ ਓਨਾ ਲਾਵਾਂਗੇ। ਅਸੀਂ ਜਿਵੇਂ ਦਿਲੋਂ, ਤਨੋਂ, ਮਨੋਂ ਸਾਰੇ ਪਾਸੇ ਉਹਦੇ ਨਾਲ ਆ, ਜਿਵੇਂ ਕਹੂਗਾ ਉਵੇਂ ਕਰਾਂਗੇ।
ਹੁਣ ਸਾਡੇ ਨਾਲ ਬਾਬਾ ਚਮਕੌਰ ਸਿੰਘ ਜੀ ਖੜੇ ਆ। ਇਹ ਕਿੱਦਾਂ ਜੀ ਹੁੰਗਾਰਾ ਮਿਲ ਰਿਹਾ ਵਾਰਡ ਵਾਸੀਆਂ ਦਾ, ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਉਹ ਲਹਿਰ ਚਲਾਈ ਆ, ਕਈਆਂ ਨੂੰ ਨਹੀਂ ਪਤਾ ਹੋਣਾ ਲਹਿਰ ਦਾ ਵੀ ਲਹਿਰ ਕੀ ਚੀਜ਼ ਹੁੰਦੀ ਆ। ਇਹ ਲਹਿਰ ਚੱਲੀ ਸੀਗੀ ਜਦੋਂ ਸਰਦਾਰ ਕਿਰਪਾਲ ਸਿੰਘ ਨੂੰ ਜਿਤਾਇਆ। ਉਹਦੇ ਕਿਰਪਾਲ ਸਿੰਘ ਨੂੰ ਜਿਤਾਉਣ ਦਾ ਸਾਡਾ ਮਕਸਦ ਦੇਖ ਕੇ ਜਿਵੇਂ ਮੁੰਡੀਆਂ ਸਾਰਾ ਪਿੰਡ ਇਕੱਠਾ ਹੋ ਕੇ ਤੁਰਿਆ ਸੀ, ਇਸੇ ਤਰ੍ਹਾਂ ਸਾਰਾ ਪਿੰਡ ਤੁਰਿਆ ਹੋਇਆ ਵਾ, ਕਿਉਂਕਿ ਇੱਕ ਕਾਂਗਰਸ ਪਾਰਟੀ ਆ ਜੋ ਆਉਣ ਵਾਲੀ ਸਰਕਾਰ ਵੀ ਕਾਂਗਰਸ ਦੀ ਹੋਣੀ ਆ। ਇਹ ਸਾਡੇ ਇਲਾਕੇ ਦੇ ਡਿਪਾਰਟਮੈਂਟ ਜਿਹੜੇ ਹੋਣ ਵਾਲੇ ਤੇ ਜਾਂ ਕਿਸੇ ਵੀ ਕਿਸਮ ਦੀਆਂ ਕੁਝ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਨੇ ਉਹਨਾਂ ਵਾਸਤੇ ਲੋਕ ਬੜੇ ਖੱਜਲ ਖੁਆਰ ਹੁੰਦੇ ਸੀਗੇ। ਮੈਂ ਦੇਖਦਾ ਘਰਾਂ ਦੇ ਵਿੱਚ, ਅੱਜ ਮੈਂ ਜਾ ਕੇ ਆਇਆ। ਮੇਰਾ ਦੇਖੋ ਗੱਲ ਇਹ ਆ ਵੀ ਮੈਂ ਅੱਜ ਦਾ ਨਹੀਂ, ਬਹੁਤ ਸਾਲ ਹੋ ਗਏ, ਪੈਂਤੀ ਚਾਲੀ ਸਾਲ ਹੋ ਗਏ ਮੈਨੂੰ ਰਾਜਨੀਤੀ ਵਿੱਚ ਵਿਚਰਦਿਆਂ ਨੂੰ। ਗੱਲ ਇਹ ਆ ਵੀ ਹਰੇਕ ਬੰਦੇ ਦੀ ਹਰੇਕ ਜਗ੍ਹਾ ਪਹੁੰਚ ਹੁੰਦੀ ਆ, ਤੇ ਮੈਂ ਬੇਨਤੀ ਕਰੂੰਗਾ ਸਾਰੇ, ਕਾਹਲੋਂ ਸਾਹਿਬ ਵੀ ਖੜੇ ਆ ਮੇਰੇ ਨਾਲ, ਜੋਗਿੰਦਰ ਸਿੰਘ ਵੀ ਖੜੇ ਆ। ਸਾਡਾ ਫਰਜ਼ ਬਣਦਾ ਕਿ ਸਾਡੀ ਜਿਹੜੀ ਵੋਟ ਆ, ਇਹ ਵੋਟ ਐਵੇਂ ਨਾ ਸਮਝੋ ਵੀ ਵੋਟ ਆ, ਇਹ ਇਹ ਕੀਮਤੀ ਵੋਟ ਆ, ਇਹਦਾ ਕੋਈ ਮੁੱਲ ਹੀ ਹੈ ਨਹੀਂ। ਸਾਡੇ ਲੋਕ ਤਾਂ, ਮੈਂ ਤੁਹਾਨੂੰ ਸੱਚੀ ਦੱਸ ਦੇਣਾ ਗੱਲ, ਮੇਰੀ ਗੱਲ ਕੀਤੀ ਦੂਰ ਚਲ ਜਾਂਦੀ ਆ। ਕੋਈ ਲੋਕ ਕਹਿੰਦੇ ਵੀ ਸਾਨੂੰ ਬੋਤਲ ਮਿਲ ਜਾਵੇ ਤਾਂ ਵੋਟ ਪਾਉਣੀ ਆ, ਕੋਈ ਕਹਿੰਦਾ ਸਾਨੂੰ ਪੈਸਾ ਮਿਲ ਜਾਵੇ ਤਾਂ ਵੋਟ ਪਾਉਣੀ ਆ। ਇਹ ਵੋਟ ਦਾ ਮੁੱਲ ਹੀ ਨਹੀਂ ਪਤਾ। ਇਹ ਵੋਟ ਸਾਨੂੰ ਇੱਕ ਰਾਜਾ ਬਣਾਉਂਦੀ ਆ, ਵੋਟ ਸਾਨੂੰ ਪ੍ਰਧਾਨ ਮੰਤਰੀ ਬਣਾਉਂਦੀ ਆ, ਇਹ ਵੋਟ ਆ ਜਿਹੜੀ ਸਾਨੂੰ ਮੁੱਖ ਮੰਤਰੀ ਬਣਾਉਂਦੀ ਆ। ਇਹ ਵੋਟ ਦਾ ਇਸਤੇਮਾਲ ਕਰਿਓ, ਸੋਚ ਵਿਚਾਰ ਦੇ ਨਾਲ ਕਰਿਓ, ਆਪਣੀ ਮਰਜ਼ੀ ਨਾਲ ਕਰਿਓ। ਇਹ ਜਿਹੜੀ ਵੋਟ ਆ ਇਹ ਤੁਹਾਡੇ ਕੰਮ ਆਊਗੀ। ਇੱਕ ਇੱਕ ਵੋਟ ਕਾਂਗਰਸ ਨੂੰ ਪਾਉਣੀ ਆ, ਕਿਉਂਕਿ ਅਸੀਂ ਕਾਂਗਰਸ ਨਾਲ ਜੁੜੇ ਆ, ਪਰ ਜੁੜੇ ਕਦੋਂ ਤੱਕ ਆ? ਜਦੋਂ ਤੱਕ ਬੇਅੰਤ ਸਿੰਘ ਦਾ ਪਰਿਵਾਰ ਬੈਠਾ ਉਦੋਂ ਤੱਕ ਅਸੀਂ ਕਾਂਗਰਸ ਨਾਲ ਆ। ਉਸ ਤੋਂ ਬਾਅਦ ਜਦੋਂ ਸਮਾਂ ਆਊਗਾ ਦੇਖੂਗਾ, ਅਸੀਂ ਕਿਸੇ ਹੋਰ ਨਾਲ ਨਹੀਂ ਹੈਗੇ, ਅਸੀਂ ਗੁਰਮੀਤ ਸਿੰਘ ਮੁੰਡੀਆਂ ਦੇ ਨਾਲ ਆ। ਇਸ ਕਰਕੇ ਉਹ ਸਾਡਾ ਪਿੰਡ ਦਾ ਵਸਿੰਦਾ, ਤੀਹ ਸਾਲ ਹੋ ਗਏ ਰਾਜਨੀਤੀ ਵਿੱਚ ਵਿਚਰਦਿਆਂ ਨੂੰ, ਤੀਹ ਸਾਲ ਲੋਕਾਂ ਦੀ ਸੇਵਾ ਕਰਦਿਆਂ ਨੂੰ। ਸਾਡਾ ਫਰਜ਼ ਬਣਦਾ ਪਿੰਡ ਵਾਲਿਆਂ ਦਾ ਕਿ ਇੱਕ ਵਾਰ ਇਹਨੂੰ ਮੌਕਾ ਦਈਏ। ਅਸੀਂ ਪਿੰਡ ਵੱਲੋਂ ਪੂਰਾ ਹੰਗਾਰਾ ਭਰ ਕੇ ਲੱਗੇ ਹੋਏ ਆ, ਇੱਕ ਵਾਰ ਇਹਨੂੰ ਜਿਤਾ ਕੇ ਅਸੀਂ ਕਾਰਪੋਰੇਸ਼ਨ ਦੇ ਵਿੱਚ ਭੇਜ ਦੇਣਾ। ਅੱਗੇ ਜੋ ਸਤਿਗੁਰ ਕਿਰਪਾ ਕਰੂਗਾ ਉਹਦੀ ਮਰਜ਼ੀ ਆ।
ਸੋ ਨਿਹਾਲ।
ਸਾਡੇ ਨਾਲ ਜੋਗਿੰਦਰ ਸਿੰਘ ਜੀ ਥਾਣੇਦਾਰ ਜੀ, ਇਹ ਇਹ ਵੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਸਾਬਕਾ ਥਾਣੇਦਾਰ ਜੀ, ਇਹ ਵੀ ਆਪਣੇ ਵਿਚਾਰ ਦੱਸਣਗੇ। ਵਾਰਡ ਨੰਬਰ ਚੌਵੀ ਤੋਂ ਗੁਰਮੀਤ ਸਿੰਘ ਮੁੰਡਿਆਂ ਦੇ ਚੋਣ ਪ੍ਰਚਾਰ ਵਿੱਚ ਸ਼ਾਮਲ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹ ਗੁਰਮੀਤ ਸਿੰਘ ਮੁੰਡੀਆਂ ਜੋ ਇਲਾਕਾ ਨਿਵਾਸੀਆਂ ਨੇ ਸਿਫਾਰਸ਼ਾਂ ਕਰ ਕਰਕੇ ਸਾਡੇ ਵਿੱਚ ਲਿਆਂਦਾ, ਇੱਕ ਬੜੀ ਰੱਬ ਦੀ ਕਿਰਪਾ ਹੋਈ ਹੈ, ਕਿਉਂਕਿ ਗੁਰਮੀਤ ਸਿੰਘ ਮੁੰਡੀਆਂ ਜੀ ਇਹੋ ਜਿਹੇ ਨਿਸ਼ਾਨ ਇਨਸਾਨ ਹੈਗੇ ਆ, ਜਦੋਂ ਇਹਨਾਂ ਦੇ ਘਰਾਂ 'ਚ ਜਾ ਕੇ ਵਿਚਰਦੇ ਆ, ਪਹਿਲੀ ਤਾਂ ਗੱਲ ਹੈ ਵੀ ਇਹਨਾਂ ਨੇ ਪਾਣੀ ਤੋਂ ਬਗੈਰ ਆਉਣ ਹੀ ਨਹੀਂ ਦਿੰਦੇ। ਜਦੋਂ ਅਸੀਂ ਜਾਂਦੇ ਰਹੇ ਹਾਂ, ਦੁੱਧ ਤੋਂ ਬਗੈਰ ਨਹੀਂ ਆਉਣ ਦਿੰਦੇ, ਕਿਉਂਕਿ ਇਹਨਾਂ ਦੀ ਆਪਣੀ ਡੇਅਰੀ ਹੈ।
ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਵੱਲੋਂ ਸਾਨੂੰ ਆਸਰਾ ਹੋ ਗਿਆ। ਪਹਿਲਾਂ ਜਿਹੜੇ ਅਸੀਂ ਕਿਸੇ ਦੀ ਬਖਤੋਈ ਨਹੀਂ ਕਰਦੇ, ਕਈਆਂ ਕਾਉਂਸਲਰਾਂ ਨੇ ਆਪਣੇ ਗਾਂਹ ਪੀਏ ਰੱਖੇ ਸੀ, ਜਿਹੜੇ ਕਿ ਹਰ ਫਾਰਮ ਦਾ ਪੰਜਾਹ ਰੁਪਈਏ ਲੈਂਦੇ ਸੀ ਤੇ ਸੌ ਰੁਪਈਆ ਲੈਂਦੇ ਸੀ ਭਰਨ ਦਾ। ਸਾਨੂੰ ਆਸਰਾ ਹੋ ਗਿਆ ਵੀ ਹੁਣ ਗੁਰਮੀਤ ਸਿੰਘ ਕੋ ਕੋਈ ਪੈਨਸ਼ਨ ਫਾਰਮ ਲੈ ਕੇ ਜਾਊਗਾ ਫਾਰਵਰਡ ਕਰਾਉਣ ਤੇ ਜਾਂ ਕੋਈ ਆਧਾਰ ਕਾਰਡ ਬਣਾਉਣ ਵਾਸਤੇ ਜਾਊਗਾ, ਉਹ ਸਾਨੂੰ ਇਹ ਸਾਡਾ ਪੈਸਾ ਨਹੀਂ ਹੁਣ ਕੋਈ ਲੱਗਣਾ। ਇਹ ਖੁਦ ਹੀ ਬੜੇ ਜਾਣੀ ਜਾਣ ਨੇ, ਖੁਦ ਹੀ ਆਪਣੇ ਕੋਲੋਂ ਖਰਚਾ ਕਰਕੇ ਫੋਟੋ ਸਟੇਟਾਂ ਅਸੀਂ ਆਪਣੀਆਂ ਲਾਈਆਂ ਨੇ, ਅਸੀਂ ਫਰੀ ਫੋਟੋ ਸਟੇਟ ਕਰਦੇ ਹਾਂ। ਅਸੀਂ ਇਹਦੇ ਨਾਲ ਤੁਰੇ ਇਸੇ ਕਰਕੇ ਹਾਂ ਭਾਈ ਸਾਰਾ ਕੰਮ ਫਰੀ ਕਰਨਾ, ਜੋ ਸਰਕਾਰ ਵੱਲੋਂ ਆਵੇ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਇਲਾਕੇ ਵਿੱਚ ਲਾਉਣੀ ਹੈ। ਸਾਨੂੰ ਆਸਰਾ ਹੋ ਗਿਆ, ਅਸੀਂ ਇਸੇ ਕਰਕੇ ਦਿਨ ਰਾਤ ਕਰਕੇ ਅਸੀਂ ਇਹਦੀ ਮਦਦ ਨਹੀਂ ਕਰ ਰਹੇ। ਇਹ ਸਾਧ ਸੰਤ ਬੰਦਾ, ਇਹਦੀ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਵੀ ਨੰਬਰ ਵਾਰਡ ਤੋਂ ਸਰਦਾਰ ਗੁਰਮੀਤ ਸਿੰਘ ਜੀ ਮੁੰਡੀਆਂ ਦੀ ਜਿਸ ਹਿਸਾਬ ਨਾਲ ਕੰਪੇਨ ਚੱਲ ਰਹੀ ਆ, ਲਗਭਗ ਜਿੱਤ ਯਕੀਨੀ ਆ। ਹੁਣ ਅਗਲੀ ਪੜਾਅ ਤੇ ਮਿਲਦੇ ਆ ਕਿਸੇ ਹੋਰ ਵਾਰਡ ਦੇ ਵਿੱਚ। ਮੈਂ ਪੱਤਰਕਾਰ ਗੁਰਦੀਪ ਭਾਮੀਆਂ, ਕੈਮਰਾਮੈਨ ਨੀਰਜ ਸਿੰਘ ਦੇ ਨਾਲ। ਧੰਨਵਾਦ।